ਮਹੱਲਾ ਪਹਿਲਾ। ਆਖਣ ਔਖਾ ਸੁਣਤ ਔਖਾ ਆਖ ਨ ਜਾਪੀ ਆਖ। ਇਕ ਆਖ ਆਖੈ ਸ਼ਬਦ ਭਾਖੈ ਅਰਧ ਉਰਧ ਦਿਨ ਰਾਤ।
ਸੱਚ ਆਖਣਾ ਬਹੁਤ ਔਖਾ, ਆਖਣ ਔਖਾ। ਦੂਜੇ ਦੀ ਤਸੱਲੀ ਕਰਾਉਣੀ ਬਹੁਤ ਔਖੀ ਹੈ। ਧਰਮ ਦੇ ਨਾਂ ਤੇ ਤਸੱਲੀ, ਉਸ ਦੀ ਤਸੱਲੀ ਕਰਾਉਣੀ ਜਿਹਨੂੰ ਕਹਿੰਦੇ ਖੁਦਾ ਇੱਕ ਹੈ, ਜੰਮਦਾ ਨਹੀਂ ਮਰਦਾ ਨਹੀਂ, ਉਹਦਾ ਕੋਈ ਮਾਂ ਪਿਓ ਹੈ ਨਹੀਂ, ਅੱਖਾਂ ਨੂੰ ਦੀਦਾ ਨਹੀਂ। ਇਸ ਜੜ ਤੇ ਇਸ ਮੂਲ ਤੇ ਸਾਰੇ ਧਰਮ ਖੜੇ ਨੇ, ਪਰ ਉਹਦੇ ਬਾਰੇ ਕੁਝ ਗਿਆਨ ਕਰਾਉਣਾ ਬਹੁਤ ਔਖਾ ਹੈ। ਗਿਆਨ ਦੇ ਵਿੱਚ ਉਹਦਾ ਦਰਸ਼ਨ ਕਰਾਉਣਾ ਬਹੁਤ ਔਖਾ ਹੈ, ਉਹਦੇ ਬਾਰੇ ਕਥਨ ਕਰਨਾ ਬਹੁਤ ਔਖਾ, ਆਖਣ ਔਖਾ, ਸੁਣਨ ਔਖਾ। ਆਖਣਾ ਤਾਂ ਔਖਾ, ਲੋਕਾਂ ਨੂੰ ਤਾਂ ਉਹਦਾ ਸੁਣਨਾ ਵੀ ਬੜਾ ਔਖਾ ਲੱਗਦਾ, ਸੁਣ ਵੀ ਨਹੀਂ ਸਕਦੇ ਲੋਕ ਤਾਂ। ਨਾਮ ਸੰਤ ਜਨ ਬਿੱਛੂ ਡਸਾਨਾ, ਸੁਣਨ ਵਾਲਿਆਂ ਦੇ ਬਿੱਛੂ ਲੜ ਜਾਂਦਾ, ਕਿਉਂਕਿ ਦੂਏ ਪਾਸੇ ਨੂੰ ਜੋ ਲਿਜਾ ਰਹੇ ਨੇ ਉਹ ਅੱਧੀ ਧਾਤ ਹੈ ਨਾ, ਅੱਧੀ ਧਾਤ ਵਾਲੇ ਜੇ ਉਹਨਾਂ ਨੂੰ ਔਖਾ, ਉਹ ਕਹਿੰਦੇ ਆਜੋ ਆਜੋ ਇਹਦੀ ਗੱਲ ਸੁਣੋ।
ਠੀਕ।
ਆਖ ਨਾ ਜਾਪੀ ਆਖ, ਜਿਹੜੇ ਆਖ ਰਹੇ ਨੇ, ਆਖਣ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਤੇ ਅਜੋ ਬਿਆਨ ਕੀਤਾ ਨਹੀਂ ਜਾ ਸਕਦਾ। ਬਿਆਨ ਕਰਨ ਵਾਲਿਆਂ ਤੇ ਵੀ ਬਿਆਨ ਨਹੀਂ ਕੀਤਾ ਜਾ ਸਕਦਾ, ਕਿਉਂਕਿ ਬਿਆਨ ਤੇ ਪਰੇ ਹੈ ਗੱਲ। ਅਸਲ ਗੱਲ ਬਿਆਨ ਤੇ ਵੀ ਪਰੇ ਹੈ। ਬੋਲ ਅਬੋਲ ਮੱਧ ਹੈ ਸੋਏ, ਕੁਝ ਬੋਲ ਦਿੱਤਾ, ਕੁਝ ਬੋਲਿਆ ਨਹੀਂ ਜਾ ਸਕਦਾ। ਜਿਹੜਾ ਨਹੀਂ ਬੋਲਿਆ ਜਾ ਸਕਦਾ ਉੱਥੋਂ ਬੁੱਝਣ ਵਾਲੀ ਗੱਲ ਸ਼ੁਰੂ ਹੋ ਜਾਂਦੀ। ਅਸਲ ਗੱਲ ਫੇਰ ਵੀ ਨਹੀਂ ਆਖੀ ਜਾ ਜਾ ਰਹੀ। ਬਹੁਤ ਕੁਝ ਆਖਿਆ, ਅਸਲੀ ਗੱਲ ਫੇਰ ਵੀ ਰਹਿ ਗਈ, ਨਹੀਂ ਆਖੀ ਗਈ। ਆਖ ਨਾ ਜਾਪੀ ਆਖਣ ਵਾਲੀ ਗੱਲ ਨਾ ਜਾਪੀ ਆਖ, ਆਖ ਨਹੀਂ ਗਈ, ਆਖੀ ਨਹੀਂ ਗਈ। ਕੁਛ ਆਖਿਆ ਗਿਆ ਫੇਰ ਵੀ ਆਖਣ ਵਾਲੀ ਗੱਲ ਨਹੀਂ ਆਖੀ ਗਈ, ਰਹਿ ਗਈ ਉਹ। ਹਾਂਜੀ,
ਇਕ ਆਖ ਆਖੈ ਸ਼ਬਦ ਭਾਖੈ ਅਰਧ ਉਰਧ ਦਿਨ ਰਾਤ।
ਇੱਕ ਆਖ, ਇੱਕ ਆਖਦੇ ਨੇ, ਆਖੈ ਸ਼ਬਦ ਭਾਖੈ, ਸ਼ਬਦ ਵੀ ਕਹਿੰਦੇ ਵੀ ਨੇ, ਆ ਸ਼ਬਦ ਉਪਦੇਸ਼ ਵੀ ਦੇ ਰਹੇ ਨੇ ਜਿਵੇਂ ਗੁਰਮੁਖ ਨੇ। ਅਰਧ ਉਰਧ ਦਿਨ ਰਾਤ, ਇੱਕ ਮਨ ਇੱਕ ਚਿੱਤ ਹੋ ਕੇ ਗੱਲ ਕਰ ਰਹੇ ਨੇ, ਦਿਨ ਰਾਤ ਕਰ ਰਹੇ ਨੇ ਗੱਲ ਉਹ, ਭਾਵੇਂ ਫੇਰ ਵੀ ਪੂਰੀ ਗੱਲ ਸਹੀ ਉਹਨਾਂ ਦੇ ਆਖਣ ਤੋਂ ਪਰੇ ਹੀ ਰਹਿ ਜਾਂਦੀ। ਕਰ ਰਹੇ ਨੇ ਦਿਨ ਰਾਤ ਕੋਸ਼ਿਸ਼, ਬਹੁਤ ਗੁਰਬਾਣੀ ਲਿਖੀ ਗਈ, ਪਰ ਅਸਲ ਗੱਲ ਫੇਰ ਵੀ ਉੱਥੇ ਹੀ ਖੜੀ ਹੈ। ਬੁੱਝਣ ਵਾਲੀ ਗੱਲ ਬੁਝਾਰਤ ਫੇਰ ਉੱਥੇ ਹੀ ਖੜੀ ਹੈ, ਬੁਝਾਰਤ ਜਿਉਂਦੀ ਤਿਉਂ ਖੜੀ ਹੈ।
ਠੀਕ। ਅਰਧ ਉਰਧ ਦਾ ਕੀ ਭਾਵ ਹੈ ਜੀ?
ਅਰਧ ਉਰਧ ਮਾਨਾ ਚਿੱਤ, ਅਰਧੇ ਉਰਧ ਸਮਾਨਾ,
ਠੀਕ ਹੈ, ਉਹ ਚਿੱਤ ਵੱਲੋਂ ਦੱਸ ਰਹੇ
ਅਰਧ ਇਕੱਠੇ ਹੋਏ ਨੇ, ਇਕੱਠੇ ਨੇ ਮਨ,
ਹਾਂ। ਠੀਕ ਹੈ।
ਮਨ ਮਾਇਆ ਤੋਂ ਜਾਂ ਪੁੱਠਾ ਹੋ ਜਾਂਦਾ ਫਿਰ ਉਰਧ ਹੋ ਜਾਂਦਾ ਨਾ। ਹਾਂਜੀ,
ਜੇ ਕਿਹੋ ਹੋਏ ਤਾਂ ਕਿਹੋ ਦਿਸੈ ਜਾਪੈ ਰੂਪ ਨ ਜਾਤ। ਸਭ ਕਾਰਣ ਕਰਤਾ ਕਰੇ ਘਟ ਔਕਟ ਘਟ ਥਾਪ।
ਪ੍ਰੋਬਲਮ ਕੀ ਹੈ ਉਹਨਾਂ ਨੂੰ ਆ ਰਹੀ ਜਿਹੜੇ ਦਿਨ ਰਾਤ ਆਖ ਰਹੇ ਨੇ ਇੱਕ ਮਨ ਇੱਕ ਚਿੱਤ ਹੋ ਕੇ। ਜੇ ਕਹਿੰਦੇ ਕੁਝ ਹੋਵੇਗਾ ਤਾਂ ਤਾਂ ਦਿਸੇ, ਜੇ ਕਹੋ ਹੋਏ ਤਾਂ ਕਿਉਂ ਦਿਸੈ, ਤਾਂ ਕੁਝ ਦਿਸੇ। ਉਹ ਮਾਇਆ ਵਾਲੀ ਤਾਂ ਕੋਈ ਚੀਜ਼ ਨਹੀਂ ਦਿਸੇਗੀ, ਜੇ ਦਿਸੇ ਤਾਂ ਦਿਖਾ ਦਈਏ ਤੁਹਾਨੂੰ, ਦੱਸ ਵੀ ਦਈਏ। ਜਾਪੇ ਰੂਪ ਨਾ ਜਾਤ, ਨਾ ਉਹਦਾ ਰੂਪ ਜਾਪਦਾ ਹੈ, ਨਾ ਉਹਦੀ ਜਾਤ ਜਾਪਦੀ ਹੈ, ਇਹਨਾਂ ਦਾ ਕੁਝ ਹੈ ਉਹਦੀ। ਕਹੀ ਜਾਂਦੇ ਹਾਂ ਅਸੀਂ, ਬੁੱਝ ਲਿਆ ਆਪਣੀ ਬੁਝਾਰਤ ਨੂੰ ਦੱਸ ਲਏ ਹਾਂ। ਜੇ ਕਿ ਹੋਵੇ, ਜੇ ਕੁਝ ਹੋਵੇਗਾ ਸਾਹਮਣੇ ਠੋਸ, ਉਹ ਠੋਸ ਕੋ ਦੇਖੇ ਅੱਖਾਂ ਨੂੰ, ਜਾਪੇ ਰੂਪ ਨਾ ਜਾਤ, ਰੂਪ ਔਰ ਜਾਤ ਉਹਦੀ ਜਾਪਣ ਵਾਲੀ ਅੱਖਾਂ ਨੂੰ ਦਿਖਾਉਣ ਵਾਲੀ ਚੀਜ਼ ਤਾਂ ਹੈ ਨਹੀਂ, ਪਰ ਫਿਰ ਵੀ ਰੂਪ ਉਹਦਾ ਹੈ, ਰੰਗ ਵੀ ਹੈ। ਹਰ ਆਪੇ ਇੱਕ ਰੰਗ ਹੈ, ਆਪੇ ਬਹੁ ਰੰਗੀ, ਤੇਰਾ ਰੂਪ ਅਨੂਪ ਹੈ, ਰੂਪ ਵੀ ਹੈ।
ਠੀਕ ਹੈ ਜੀ।
ਹਾਂਜੀ।
ਸਭ ਕਾਰਣ ਕਰਤਾ ਕਰੇ ਘਟ ਔਘਟ ਘਟ ਥਾਪ।
ਸਭ ਕਾਰਨ ਕਰਤਾ ਕਰੇ, ਕਰਤਾ ਹੀ ਸਭ ਕਾਰਨ ਕਰ ਸਕਦਾ। ਸਭ ਘਟ ਘਟਾਂ ਦੇ ਵਿੱਚ ਹਿਰਦਿਆਂ 'ਚ ਉਹ ਥਾਪ ਦਿੰਦਾ ਹੈ, ਉਹ ਥਾਪ ਦਿੰਦਾ, ਕਿਸੇ ਨੂੰ ਜੋੜ ਦਿੰਦਾ ਹੈ, ਘਰ ਦੇ ਵਿੱਚ ਕਿਸੇ ਨੂੰ ਘਰ ਤੋਂ ਤੋੜ ਦਿੰਦਾ।
ਔਘਟ ਕੀ ਹੁੰਦਾ ਜੀ?
ਉਹ ਘਟ ਤੋੜ ਦੇਣਾ, ਘਟ ਤੋਂ ਅਲੱਗ ਕਰ ਦੇਣਾ।
ਅੱਛਾ ਜੀ।
ਹਾਂਜੀ।
ਆਖਣ ਔਖਾ ਨਾਨਕਾ ਆਖ ਨਾ ਜਾਪੈ ਆਖ।
ਆਖਣ ਔਖਾ ਨਾਨਕਾ, ਨਾਨਕ ਕਹਿੰਦਾ ਆਖਣਾ ਬਹੁਤ ਔਖਾ। ਆਖ ਨਾ ਜਾਪੇ ਆਖ, ਆਖਣ ਵਾਲੀ ਚੀਜ਼ ਆਖੀ ਨਹੀਂ ਜਾ ਰਹੀ, ਅਸਲ ਆਖਣ ਵਾਲੀ ਚੀਜ਼ ਆਖੀ ਨਹੀਂ ਜਾ ਰਹੀ। ਇੱਥੇ ਆ ਕੇ ਉਹ ਜਿਹੜੀ ਕੱਲ ਗੱਲ ਸੀ ਇੱਥੇ ਫਸੀ ਹੈ ਆਪਣੀ ਆ ਕੇ।